ਲਓ ਵੀ ਮਿੱਤਰੋ, ਹੁਣ ਲਾਂਭਾ ਜਿਹਾ ਨਾ ਦਿਓ, ਹੁਣ ਤੁਹਾਡੀ ਆਪਦੀ ਹਿੰਮਤ ਆ। ਇਹ ਤੋਂ ਸਸਤਾ ਤਾਂ ਬੱਕਰੀ ਦਾ ਬੱਚਾ ਵੀ ਨਹੀਂ ਮਿਲਦਾ ਜਿੰਨੇ ਕੁ ਆਪਾਂ ਵਛੇਰਾ ਦੇ ਦੇਣਾ। ਕਾਫੀ ਭਰਾਵਾਂ ਦੇ ਇੱਕ ਮੈਂ ਵਛੇਰਾ ਪਾਇਆ ਸੀ ਮਹੀਨਾ ਦੋ ਮਹੀਨਾ ਪਹਿਲਾਂ ਵੀ, ਸੇਵਾ ਵਾਲੇ ਬੰਦੇ ਹੁੰਦੇ ਨੇ, ਛੋਟਾ ਜਿਹਾ ਜਮਾਂ, ਤੇ ਉਹਦੇ ਵਾਹਵਾ ਫੋਨ ਆਏ, ਬਾਈ ਆਪਾਂ ਸਾਂਭਣਾ ਯਾਰ, ਸਾਂਭ ਲਾਂਗੇ, ਲਿੱਸਾ ਸੀ। ਤਾਂ ਮਿੱਤਰੋ, ਅੱਜ ਵਛੇਰਾ ਲਿਆ ਤਾ ਚੰਗਾ ਤੁਹਾਡੇ ਲਈ, ਮਹੂਆ ਰੰਗ ਦਾ ਬੱਚਾ। ਇੱਕ ਤਾਂ ਯੂਨੀਕ ਰੰਗ ਆ, ਮਾਰਵਾੜੀ ਆ, ਦੂਜਾ ਖਾਨਦਾਨ ਪੂਰਾ ਜ਼ਬਰਦਸਤ, ਤੀਜਾ ਪਲਿਆ ਚੰਗਾ, ਕੱਦ ਕਰਨ ਵਾਲਾ ਸਾਹਣ ਵੀ ਬਣ ਜੂ, ਤੇ ਬਾਕੀ ਜਿਹਨੇ ਸਵਾਰੀ ਨੂੰ ਨਰ ਰੱਖਣਾ, ਸਵਾਰੀ ਵਾਸਤੇ ਵੀ ਚੰਗਾ। ਪੈਰ ਪੂਰ ਦੇਖੋ ਕਿੰਨਾ ਚੰਗਾ, ਸਵਾਰੀ ਵਾਲਾ ਪੂਰਾ ਚੰਗਾ ਘੋੜਾ ਬਣ ਜੂ। ਨੰਬਰ ਤਿੰਨ ਤੇ ਜਾਂ ਕਿਸੇ ਨੇ ਚੜਾਉਣਾ ਹੁੰਦਾ, ਟੂਰਨਾਮੈਂਟਾਂ ਤੇ ਦੇਣਾ, ਟੂਰਨਾਮੈਂਟਾਂ ਦੇ ਦਿਨ ਚੱਲਦੇ ਆ, ਕਾਫੀ ਭਰਾਵਾਂ ਦੇ ਫੋਨ ਆਉਂਦੇ ਟੂਰਨਾਮੈਂਟਾਂ ਦੇ ਚੜਾਉਣ ਵਾਲਿਆਂ ਦੇ ਵੀ, ਥੋੜ੍ਹੇ ਮੁੱਲ ਵਾਲੇ ਤਾਂ ਟੂਰਨਾਮੈਂਟਾਂ 'ਤੇ ਦੇ ਸਕਦੇ। ਕਿਸੇ ਨੇ ਗੁਰਦੁਆਰੇ ਚੜਾਉਣਾ, ਉੱਦਾਂ ਵੀ ਦੇ ਸਕਦਾ। ਕਿਸੇ ਨੇ ਘੋੜੀਆਂ 'ਚ ਹੀਟ ਕਢਾਉਣ ਨੂੰ ਰੱਖਣਾ ਤਾਂ ਉੱਦਾਂ ਵੀ ਰੱਖ ਸਕਦਾ। ਜੇ ਸਾਹਣ ਬਣਾਉਣ ਨੂੰ ਰੱਖਣਾ ਤਾਂ ਚੰਗਾ ਖਾਨਦਾਨ ਆ, ਸਾਹਣ ਵੀ ਚੰਗਾ ਬਣ ਜਾਊ। ਤੇ ਬਾਕੀ ਪਹਿਲਾਂ ਸਵਾਗਤ ਆ ਸਾਰੇ ਭਰਾਵਾਂ ਦਾ ਬਾਬਾ Jita Stud Farm YouTube channel ਦੇ ਉੱਤੇ। ਜਿਹੜੇ ਭਰਾ ਆਪਣੇ ਨਾਲ ਫੇਸਬੁੱਕ ਪੇਜ ਤੇ ਜੁੜੇ, ਉਹਨਾਂ ਦਾ ਵੀ ਤਹਿ ਦਿਲੋਂ ਸਵਾਗਤ ਹੈ, ਜੀ ਆਇਆਂ ਨੂੰ। ਦੋਸਤੋ, ਅੱਜ ਵੀਡੀਓ ਪਾਉਣ ਲੱਗਿਆ ਵਛੇਰੇ ਦੀ, ਮਾਰਵਾੜੀ ਵਛੇਰਾ। ਇੱਕ ਤਾਂ ਰੰਗ ਯੂਨੀਕ ਆ, ਖਾਨਦਾਨ ਜ਼ਬਰਦਸਤ, ਤੇ ਮੇਨ ਗੱਲ ਆ ਜਿਹੜੀ ਸਾਰਾ ਕੁਛ ਛੱਡ ਕੇ ਰੇਟ ਬਹੁਤ ਜਾਇਜ਼ ਆ। ਹਜ਼ਾਰਾਂ 'ਚ ਮੁੱਲ ਆ, ਲੱਖੋਂ ਹਜ਼ਾਰ ਥੱਲੇ ਨਹੀਂ, ਦੋ ਹਜ਼ਾਰ ਥੱਲੇ ਨਹੀਂ, ਪੰਜ ਛੱਡੋ, ਦਸ ਛੱਡੋ, ਵੀਹ ਛੱਡੋ, ਤੀਹ ਵੀ ਛੱਡ ਦਿਓ ਤੇ ਚਾਲੀ ਵੀ ਛੱਡ ਦਿਓ, ਉਸ ਤੋਂ ਵੀ ਜ਼ਿਆਦਾ ਥੱਲੇ ਮੁੱਲ ਆ। ਹੁਣ ਹਿੰਟ ਦੇਤਾ, ਹੁਣ ਤੁਹਾਡੀ ਆਪਦੀ ਹਿੰਮਤ ਆ। ਜੇ ਤੁਹਾਡੇ ਹਿਸਾਬ 'ਚ ਆਉਂਦਾ ਹੋਇਆ ਤਾਂ ਮਿੱਤਰੋ, ਇਹ ਤੋਂ ਸਸਤਾ ਤਾਂ ਵਛੇਰਾ ਜਿੱਥੋਂ ਮਰਜ਼ੀ ਜਾਵੜੀ ਚੰਬਾ ਵੀ ਨਹੀਂ ਮਿਲਣਾ, ਹੈ ਨਾ। ਪ ਪਲਿਆ ਚੰਗਾ ਹੋਇਆ। ਬਸ ਤੁਸੀਂ ਚੈਨਲ ਸਬਸਕ੍ਰਾਈਬ ਕਰ ਲਓ ਜੇ ਇੱਦਾਂ ਦੇ ਜਾਇਜ਼ ਮੁੱਲ ਦੇ ਵਛੇਰੇ ਜਾਂ ਵਛੇਰੀਆਂ ਭਾਲਦੇ ਆ। ਮਾਰਕੀਟ ਨਾਲੋਂ ਸਸਤਾ ਤੇ ਚੰਗੀ ਕੁਆਲਿਟੀ ਆਪਾਂ ਤੁਹਾਨੂੰ ਲੱਭ ਲੱਭ ਕੇ ਲਿਆਈ ਜਾਣੇ। ਤੇ ਆਜੋ ਵੱਧਦੇ ਹਾਂ ਵੀਡੀਓ ਵੱਲ ਨੂੰ। ਜੇ ਵੀਡੀਓ ਪਸੰਦ ਆਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ ਤੇ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ। ਤੇ ਦਿੰਦੇ ਆ ਇਹਦੀ ਡਿਟੇਲ। ਦੋਸਤੋ, ਮਹੂਆ ਵਛੇਰਾ ਜੀ, ਪੰਜ ਕਲਿਆਣਾ ਵਛੇਰਾ, ਰੰਗ ਬਹੁਤ ਯੂਨੀਕ ਆ ਜੀ, ਮੱਥੇ ਪਟਾ, ਚਾਰ ਪੈਰ ਚਿੱਟੇ, ਸਾਰਾ ਮਹੂਆ ਰੰਗ ਦਾ, ਪੂਛ ਵੀ ਮਹੂਆ, ਧੌਣ ਵਾਲੇ ਵਾਲ ਵੀ ਮਹੂਆ, ਗੋਲਡਨ, ਜਿਹਨੂੰ ਆਪਾਂ ਗੋਲਡਨ ਕਲਰ ਬੋਲਦੇ ਨੇ, ਗੋਲਡਨ ਕਲਰ ਦਾ ਵਛੇਰਾ। ਦਾਨਾ ਘੋੜਾ ਜਿਹੜਾ ਇੰਡੀਆ ਦਾ ਜੋਧਪੁਰ ਚੈਂਪੀਅਨ ਰਿਹਾ ਹੋਇਆ, ਹੁਣ ਉਹ ਰਿਲਾਇੰਸ 'ਚ ਆ, ਉਹਦਾ ਪੋਤਾ ਆ ਜਾਣਾ ਤੇ ਨੰਗਲ ਲੰਬੀ ਵਾਲੇ ਉੱਡਣੇ ਬਾਜ ਘੋੜੇ ਦਾ ਆਪਾਂ ਕਹਿ ਦਈਏ ਡਾਇਰੈਕਟ ਬੱਚਾ। ਸਾਲ ਕੁ ਦੀ ਉਮਰ ਆ ਬੱਚੇ ਦੀ, ਹੱਥਾਂ ਪੈਰਾਂ ਦਾ ਬਾਲ ਭੋਰੀਆਂ ਦਾ ਜਮਾਂ ਸਾਫ਼ ਆ, ਕੁਆਲਿਟੀ ਚੰਗੀ, ਨੈਕ ਪ੍ਰੋਫਾਈਲ ਦੇਖ ਸਕਦੇ ਆ, ਕੰਨਾਂ ਕੁੰਨਾਂ ਦਾ ਚੰਗਾ, ਕੁੰਡੀ ਵਾਲਾ ਕੰਨ। ਅੱਜ ਦੀ ਤਾਜ਼ੀ ਵੀਡੀਓ ਆ, ਤਰੀਕ ਅੱਜ ਤਿੰਨ ਫਰਵਰੀ ਦੋ ਹਜ਼ਾਰ ਪੱਚੀ ਨੂੰ ਆਪਾਂ ਵੀਡੀਓ ਪਾਉਣ ਲੱਗੇ ਹਾਂ। ਸੋ ਆਈਡੀਆ ਤੁਹਾਨੂੰ ਰੇਟ ਦਾ ਦੇਤਾ ਵੀ ਹਜ਼ਾਰਾਂ 'ਚ ਬਣ ਜਾਣ, ਲੱਖੋਂ ਥੱਲੇ ਆ। ਜਿਹੜੇ ਭਰਾ ਦੇ ਵੀ ਚੱਲਦਾ ਹੋਇਆ ਜਾਂ ਜਿਹਨੇ ਘੋੜਾ ਬਣਾਉਣ ਲਈ ਚੰਗਾ ਵਛੇਰਾ ਭਾਲਦਾ, ਸਵਾਰੀ ਲਈ ਚੰਗਾ ਵਛੇਰਾ ਭਾਲਦਾ ਜਾਂ ਟੂਰਨਾਮੈਂਟ ਜਾਂ ਗੁਰਦੁਆਰੇ 'ਤੇ ਚੜਾਉਣ ਲਈ ਵਛੇਰਾ ਚਾਹੀਦਾ, ਤਾਂ ਬੱਚਾ ਦੇਖ ਲਓ। ਜੇ ਬੱਚਾ ਪਸੰਦ ਹੋਇਆ ਤਾਂ ਮਿੱਤਰੋ, ਨੰਬਰ ਆਪਾਂ ਬੋਲ ਦਿੰਦੇ ਹਾਂ, ਨੰਬਰ 'ਤੇ ਲਾ ਲਿਓ ਫੋਨ ਬਾਹਠ ਤਿੰਨ ਸੌ ਇਕਾਨਵੇਂ ਚੁਰੰਜਾ ਪੰਜ ਸੌ ਚੁਤਾਲੀ, ਅਠਾਨਵੇਂ ਪੰਜ ਸੌ ਪਚਵੰਜਾ ਉਨਾਨਵੇਂ ਜ਼ੀਰੋ ਸਤਾਰਾਂ। ਹੱਥਾਂ ਪੈਰਾਂ ਬਾਲ ਭੋਰੀਆਂ ਸਾਫ਼ ਆ, ਨੈਕ ਪ੍ਰੋਫਾਈਲ ਵੀ ਚੰਗੀ ਆ ਤੇ ਸਾਰਾ ਤੁਹਾਡੇ ਸਾਹਮਣੇ ਆ ਕੇ ਐਡਰੈਸ ਤੁਹਾਨੂੰ ਪਤਾ ਹੀ ਬਾਬਾ Jita Stud Farm 'ਤੇ ਦੇਖ ਸਕਦੇ ਹੋ ਤੁਸੀਂ। ਸੋ ਜਿਹੜੇ ਭਰਾ ਦੇ ਚੱਲਦਾ ਫੋਨ ਲਾ ਲਿਓ। ਧੰਨਵਾਦ।